ਮੈਂ ਜੱਜੀ ਪ੍ਰਧਾਨ, ਭਾਰਤੀ ਜਨਤਾ ਪਾਰਟੀ OBC ਮੋਰਚਾ, ਜ਼ਿਲ੍ਹਾ ਜਨਰਲ ਸੈਕਟਰੀ। ਅੱਜ ਜਿਹੜੀ ਵਾਰਡ ਨੰਬਰ 9 ਦੇ ਵਿੱਚ ਕਾਲਾ ਮਾਲਾ ਚੌਂਕ ਦੇ ਵਿੱਚ ਜਿਹੜੀ ਦੁਰਘਟਨਾ ਹੋਈ ਆ, ਉਹ ਮੰਦਭਾਗੀ ਦੁਰਘਟਨਾ ਹੋਈ ਆ। ਮੈਂ ਉਸ ਦੇ ਵਿੱਚ ਬੜਾ ਦੁੱਖ ਮਹਿਸੂਸ ਕਰਦਾ ਕਿ ਇਹੋ ਜਿਹੀ ਜਿਹੜੀ ਗਰੀਬਾਂ ਦੇ ਨਾਲ ਘਟਨਾ ਹੋ ਕੇ ਤੇ ਉਸ ਤੋਂ ਬਾਅਦ ਜਿਹੜੀ ਕਿ ਅਸੀਂ ਆਪਾਂ ਕਹਿੰਦੇ ਨੇ ਕਿ ਉਹ ਹੋਟਲ ਦਾ ਮਾਲਕ ਆ, ਉਹ ਚਾਹੇ ਤਾਜ ਹੋਟਲ ਦਾ ਮਾਲਕ ਹੋਵੇ, ਚਾਹੇ ਅੰਬਾਨੀ ਹੋਵੇ, ਚਾਹੇ ਅਡਾਨੀ ਹੋਵੇ, ਜੋ ਲਾ ਬਣਦਾ ਕਾਨੂੰਨ ਦੇ ਆਧਾਰ ਦੇ ਵਿੱਚ, ਜੋ ਪੁਲਿਸ ਵੈਰੀਫਿਕੇਸ਼ਨ ਕਰਦੀ ਆ, ਉਹਨਾਂ ਨੇ ਇਲਜ਼ਾਮ ਲਾਏ ਆ ਕਿ ਉਹਨਾਂ ਨੂੰ ਕਰੰਟ ਲੱਗਿਆ, ਉਹਨਾਂ ਨਾਲ ਬਲਾਤਕਾਰ ਹੋਇਆ, ਉਸ ਲੇਡੀਜ਼ ਦੇ ਨਾਲ ਇਨਸਾਫ ਹੋਣਾ ਚਾਹੀਦਾ। ਮੈਂ ਇਸ ਚੀਜ਼ ਨੂੰ ਪੁਰਜ਼ੋਰ ਨਾਲ ਬੇਨਤੀ ਕਰਦਾ ਕਿ ਸਾਰੀਆਂ ਸੁਸਾਇਟੀਆਂ, ਸਾਰੇ ਸਮਾਜ ਦੀਆਂ ਔਰ ਸਾਰੇ ਪਾਰਟੀਆਂ ਇਸ ਗਰੀਬ ਪਰਿਵਾਰ ਦੇ ਹੱਕ 'ਚ ਉਤਰਨੀਆਂ ਚਾਹੀਦੀਆਂ ਔਰ ਇਹਨਾਂ ਨੂੰ ਫੈਸਲਾ ਲੈਣਾ ਚਾਹੀਦਾ ਵਾ।
ਕੀ ਸਮਝਦੇ, ਗਰੀਬ ਪਰਿਵਾਰ ਤਾਂ ਨਹੀਂ ਇਹਨਾਂ ਦਾ ਕੋਈ ਸੁਣਵਾਈ ਹੁੰਦੀ ਵੀ ਤਾਂ ਨਹੀਂ ਇਹਨਾਂ ਦੇ ਨਾਲ ਕੋਈ ਆ ਰਿਹਾ, ਕੋਈ ਜਥੇਬੰਦੀ ਆ ਰਹੀ?
ਵੇਖੋ, ਹਰ ਵਕਤ ਇਹੀ ਚੀਜ਼ ਮਿਲਦੀ ਹੈ ਵੇਖਣ ਨੂੰ ਕਿ ਗਰੀਬ ਪਰਿਵਾਰ ਦੇ ਨਾਲ ਕੋਈ ਵੀ ਬੇਇਨਸਾਫੀ ਹੁੰਦੀ ਆ ਤੇ ਉਹਦੇ ਨਾਲ ਕੋਈ ਖਲੋਂਦਾ ਨਹੀਂ ਆਣ ਕੇ। ਪਰ ਅਸੀਂ ਭਾਰਤੀ ਜਨਤਾ ਪਾਰਟੀ ਦੇ ਇੱਕ ਵਰਕਰ ਹੋ ਕੇ, ਸੇਵਾਦਾਰ ਹੋ ਕੇ ਅਸੀਂ ਇਹਨਾਂ ਦੇ ਨਾਲ ਖਲੋਤੇ ਹਾਂ। ਔਰ ਮੈਂ ਇੱਕ ਗੱਲ ਯਾਦ ਰੱਖੋ ਕਿ ਵੇਖੋ, ਜਦੋਂ ਕਾਰਪੋਰੇਸ਼ਨ ਦੀਆਂ ਇਲੈਕਸ਼ਨਾਂ ਹੋਈਆਂ ਸੀ ਤੇ ਕਾਰਪੋਰੇਸ਼ਨ ਦੇ ਇਲੈਕਸ਼ਨਾਂ ਦੇ ਵਿੱਚ ਜਦੋਂ ਇੱਕ ਝੂਠਾ ਮੇਅਰ ਬਣਾ ਦਿੱਤਾ ਗਿਆ ਤੇ ਸਾਰੇ ਪੰਜਾਬ ਦੀ ਲੀਡਰਸ਼ਿਪ ਕਾਂਗਰਸ ਦੀ ਸਾਰੀ ਅੱਗੇ ਆਈ, ਧਰਨੇ ਦਿੱਤੇ। ਭਾਰਤੀ ਜਨਤਾ ਪਾਰਟੀ ਵਾਲਿਆਂ ਨੇ ਵੀ ਕਿਹਾ ਕਿ ਇਹ ਝੂਠਾ ਹੋ ਰਿਹਾ, ਪਰ ਕੀ ਅੱਜ ਇੱਕ ਗਰੀਬ ਨਾਲ ਧੱਕਾ ਹੋ ਰਿਹਾ ਤੇ ਤੁਸੀਂ ਕਿੱਥੇ ਬੈਠੇ ਜੇ? ਸਾਡਾ ਕਿੱਥੇ ਬੈਠਾ ਝੂਠਾ ਮੇਅਰ? ਸਾਡਾ ਇੰਪਰੂਵਮੈਂਟ ਟਰਸਟ ਦਾ ਚੇਅਰਮੈਨ ਜਿਹੜਾ ਕਿ 5 ਕਰੋੜ ਰੁਪਇਆ ਦੇ ਕੇ ਜਦੋਂ ਮਰਜ਼ੀ ਚੇਅਰਮੈਨ ਬਣ ਜਾਂਦਾ, ਜਦੋਂ ਮਰਜ਼ੀ ਕੋਈ ਵੀ ਇਲੈਕਸ਼ਨ ਦਾ ਪ੍ਰਧਾਨ ਬਣ ਜਾਂਦਾ, ਆਮ ਆਦਮੀ ਪਾਰਟੀ ਦਾ ਇੰਪਰੂਵਮੈਂਟ ਟਰਸਟ ਦਾ ਚੇਅਰਮੈਨ ਬਣ ਗਿਆ। ਉਹ ਮੇਰੀ ਗੱਲ ਸੁਣੋ ਕਿ ਅੱਜ ਗਰੀਬ ਪਰਿਵਾਰ ਆ, ਕੋਈ ਵੀ ਨਹੀਂ ਖਲੋਣ ਡਿਆ ਉਹਦੇ ਨਾਲ ਆਣ ਕੇ। ਉਹ ਸ਼ਰਮ ਕਰੋ, ਸ਼ਰਮ ਕਰੋ ਬੇਵਕੂਫੋ। ਨਾਲ ਝੂਠਾ ਮੇਅਰ ਮੋਤੀ ਲਾਲ ਭਾਟੀਆ ਅੱਗੇ ਖਲੋਤਾ, ਨਾ 5 ਕਰੋੜ ਰੁਪਇਆ ਦੇਣ ਵਾਲਾ ਇੰਪਰੂਵਮੈਂਟ ਟਰਸਟ ਦਾ ਮੇਅਰ ਖਲੋਤਾ, ਨਾ ਡਿਪਟੀ ਮੇਅਰ ਖਲੋਤਾ, ਕੋਈ ਵੀ ਆਮ ਆਦਮੀ ਪਾਰਟੀ ਵਾਲਾ ਕੋਈ ਨਹੀਂ ਖਲੋਤਾ। ਅੱਜ ਭਾਰਤੀ ਜਨਤਾ ਪਾਰਟੀ ਉਹਦੇ ਨਾਲ ਖਲੋਤੀ ਆ, ਉਹ ਦਿਲ ਖੋਲ੍ਹ ਕੇ ਖਲੋਤੀ ਆ। ਅਸੀਂ ਹਰ ਵਕਤ ਉਹਦੇ ਨਾਲ ਖਲੋਤੇ, ਗਰੀਬ ਪਰਿਵਾਰ ਦੇ ਨਾਲ। ਜਿਹਦੇ ਨਾਲ ਧੱਕਾ ਹੋਏਗਾ, ਅਸੀਂ ਉਹਦੇ ਨਾਲ ਖਲੋਤੇ ਹਾਂ।
ਹੁਣ ਸਾਰੀ ਜੇ ਤੁਹਾਡੇ ਵੱਲੋਂ ਜਿਹੜੀਆਂ ਵੀ ਜਥੇਬੰਦੀਆਂ ਨਾਲ ਲੈ ਕੇ ਜਾਇਆ ਜਾਏਗਾ ਜੀ?
ਵੇਖੋ ਜੀ, ਅਸੀਂ ਸਾਰੇ ਜਥੇਬੰਦੀਆਂ ਨੂੰ ਬੇਨਤੀ ਕਰਾਂਗੇ ਕਿ ਗਰੀਬ ਪਰਿਵਾਰ ਦੇ ਨਾਲ ਖਲੋਵੋ, ਤੇ ਜੇ ਜਥੇਬੰਦੀਆਂ ਗਰੀਬ ਪਰਿਵਾਰ ਦੇ ਨਾਲ ਖਲੋਂਦੀਆਂ ਨੇ ਤੇ ਅਸੀਂ ਜਥੇਬੰਦੀਆਂ ਦਾ ਸਨਮਾਨ ਕਰਦੇ ਹਾਂ, ਆਦਰ ਕਰਦੇ ਹਾਂ। ਤੇ ਜੇ ਜਥੇਬੰਦੀਆਂ ਸਿਰਫ ਨਾਮ ਦੀਆਂ ਜਥੇਬੰਦੀਆਂ ਵਾਂ, ਤੇ ਫਿਰ ਸੰਤ ਜੀ ਅਸੀਂ ਕਹਿ ਸਕਦੇ ਹਾਂ ਸਿਰਫ ਠੀਕ ਆ, ਇਹ ਤੇ ਇੱਕ ਰਾਜਨੀਤਿਕ ਪਾਰਟੀਆਂ ਨੇ।
ਅੱਜ ਪ੍ਰਸ਼ਾਸਨ ਤੋਂ ਉਮੀਦ ਲਗਾ ਕੇ ਬੈਠਾ ਇੱਕ ਪਰਿਵਾਰ ਇਨਸਾਫ ਦੇ ਲਈ, ਲੱਗਦਾ ਪ੍ਰਸ਼ਾਸਨ ਇਨਸਾਫ ਦੇਵੇਗਾ?
ਵੇਖੋ ਜੀ, ਜੇ ਤੇ ਪ੍ਰਸ਼ਾਸਨ ਇਹਨਾਂ ਨੂੰ ਇਨਸਾਫ ਦਿੰਦਾ ਵਾ ਤੇ ਠੀਕ ਆ, ਪਰ ਮੈਨੂੰ ਲੱਗਦਾ ਵਾ ਕਿ ਪ੍ਰਸ਼ਾਸਨ ਜਦੋਂ ਦਾ ਨਾ ਇਹ ਸਰਕਾਰ ਬਣੀ ਆ ਆਮ ਆਦਮੀ ਪਾਰਟੀ ਸਰਕਾਰ ਦੀ, ਇਹਨਾਂ ਨੇ ਜਿੰਨੇ ਝੂਠੇ ਵਾਅਦੇ, ਜਿੰਨੇ ਝੂਠੇ ਲਾਰੇ ਲਾਏ ਆ, ਅੱਜ ਤੱਕ ਨਹੀਂ ਪੂਰੇ ਹੋਏ। ਭਗਵੰਤ ਮਾਨ ਕਹਿੰਦਾ ਸੀ ਮੈਂ 10 ਲੱਖ ਦਾ ਬੀਮਾ, ਇਹ ਉਹ, ਝੂਠੇ। ਕਹਿੰਦਾ ਸੀ ਮੈਂ ਹਜ਼ਾਰ ਹਜ਼ਾਰ ਰੁਪਈਆ ਪਾਰਟੀ ਆਪਣੀ ਮਹਿਲਾਵਾਂ ਦੇ ਖਾਤੇ 'ਚ ਜਮ੍ਹਾਂ ਕਰਾ ਦਾਂਗਾ, ਬਿਲਕੁਲ ਨਹੀਂ ਕੀਤੀਆਂ।
ਹੁਣ ਅੱਜ ਤੁਸੀਂ ਗਰੀਬ ਜਿਹੜੀ ਲੜਕੀ ਨਾਲ ਧੱਕਾ ਹੋਇਆ, ਤੁਸੀਂ ਉਹਨਾਂ ਦੇ ਨਾਲ ਖਲੋਤੇ ਹੋ ਪਰਿਵਾਰ ਦੇ ਨਾਲ?
ਭਾਜੀ, ਆਪਾਂ ਸਾਰੀ ਪਾਰਟੀ ਆਪਣੀ ਜਿੰਨੇ ਸਾਡੀਆਂ ਸੁਸਾਇਟੀਆਂ ਸਾਡੇ ਨਾਲ ਸਹਿਮਤ ਆ, ਅਸੀਂ ਉਹਨਾਂ ਦੇ ਨਾਲ ਖਲੋਤੇ ਆ, ਦਿਲੋਂ ਖਲੋਤੇ ਆ। ਉਹਨਾਂ ਨੂੰ ਕੋਈ ਚੀਜ਼ ਦੀ ਕਮੀ ਆਈ ਜਾਂ ਪਰਿਵਾਰ ਨੂੰ ਕਮੀ ਆਈ, ਅਸੀਂ ਉਹਨਾਂ ਨਾਲ ਖਲੋਤੇ ਆ।
ਤੁਸੀਂ ਪਰਿਵਾਰ ਨੂੰ ਇਨਸਾਫ ਦਿਵਾਉਣ ਵਾਸਤੇ ਆਓਗੇ ਜੀ?
ਅਸੀਂ ਬਿਲਕੁਲ ਇਨਸਾਫ ਦਿਵਾਉਣ ਆਵਾਂਗੇ, ਅਸੀਂ ਉਹਨਾਂ ਨਾਲ ਖਲੋਤੇ ਹੋਏ ਹਾਂ।